ਕਿਸਾਨ ਭਰਾਵੋ, ਥੋੜ੍ਹੀ ਜਿਹੀ ਆਪਾਂ ਨੂੰ ਮੀਂਹ ਤੋਂ ਰਾਹਤ ਮਿਲੀ ਹੈਗੀ। ਰਾਹਤ ਮਿਲਣ ਸਾਰ ਹੀ ਹਰ ਇੱਕ ਕਿਸਾਨ ਭਰਾ ਆਪਣੇ ਆਪਣੇ ਖੇਤ ਝੋਨੇ ਵੱਲ ਜਾ ਰਿਹਾ ਵੀ ਸਪਰੇਅ ਦੀ ਕੀ ਸਥਿਤੀ ਹੈ। ਕਿਸਾਨ ਭਰਾਵੋ, ਜਿਹੜੇ ਝੋਨੇ ਛੱਬੀ ਜਾਂ ਦੂਸਰੀਆਂ ਵੈਰਾਈਟੀਆਂ ਅਗੇਤੀਆਂ ਲੱਗੀਆਂ ਹੋਈਆਂ, ਜਿਨ੍ਹਾਂ ਦਾ ਨਿਸਾਰੇ ਦਾ ਟਾਈਮ ਆ ਚੁੱਕਿਆ ਹੈਗਾ, ਉਹਨਾਂ ਦੇ ਵਿੱਚ ਝੋਨੇ ਦੀਆਂ ਮੁੰਜਰਾਂ ਜਾਂ ਤਾਂ ਪਾਈਪਾਂ ਦੇ ਵਿੱਚ ਨੇ, ਪਾਈਪਾਂ ਭਰ ਚੁੱਕੀਆਂ ਨੇ, ਜਾਂ ਪੰਜ ਸੱਤ ਪਰਸੈਂਟ ਨਿਸਾਰੇ ਵੱਲ ਜਾ ਰਹੇ ਨੇ। ਉੱਥੇ ਇਹ ਹੈ ਵੀ ਉੱਥੇ ਆਪਾਂ ਨੂੰ ਇੱਕ ਦੋ ਸਪਰੇਹਾਂ ਦੀ ਜ਼ਰੂਰਤ ਪੈਂਦੀ ਹੈ, ਇੱਕ ਤਾਂ ਫੰਗੀਸਾਈਡ ਅਤੇ ਇੱਕ ਗਾਹਾਂ ਸੁੰਡੀ ਵਾਲੀ, ਕਿਉਂਕਿ ਮੌਸਮ ਜ਼ਿਆਦਾ ਖਰਾਬ ਹੈ। ਜਿਹੜੇ ਵਾਹਣਾਂ ਦੇ ਵਿੱਚ ਪਾਣੀ ਜ਼ਿਆਦਾ ਖਰਾਬ ਹੈ, ਉੱਥੇ ਥੱਲੇ ਫਲੈਟ ਰੋਗ ਪੈ ਜਾਂਦਾ ਜਾਂ ਝੁਲਸ ਰੋਗ ਪੈ ਜਾਂਦਾ। ਜਿਨ੍ਹਾਂ ਪਾ ਵਾਹਣਾਂ ਦੇ ਵਿੱਚ ਚੰਗੇ ਪਾਣੀ ਹੈ, ਉੱਥੇ ਇਹ ਦਿੱਕਤ ਘੱਟ ਆਉਂਦੀ ਹੈ। ਸੋ ਕਹਿਣ ਦਾ ਭਾਵ ਵੀ ਪਹਿਲਾਂ ਆਪਾਂ ਚੰਗੀ ਤਰ੍ਹਾਂ ਵਾਹਣ ਦਾ ਨਿਰੀਖਣ ਕਰੀਏ। ਜੇਕਰ ਆਪਣਾ ਵਾਹਣ ਬਿਲਕੁਲ ਸਾਫ਼ ਹੈ, ਕਿਉਂਕਿ ਜਿਹੜੀ ਪੱਤਾ ਲਪੇਟ ਸੁੰਡੀ ਹੈ ਉਹ ਮੀਂਹ ਨੇ ਬਹੁਤ ਹੱਦ ਤੱਕ ਮਾਰਤੀ। ਜਿੰਨਾ ਕੁ ਮੰਨ ਕੇ ਚਲੋ ਆਪਾਂ ਨੂੰ ਲੋੜ ਹੈਗੀ ਸਪਰੇਅ ਦੀ, ਜੇ ਝੋਨਾ ਹਜੇ ਸਾਫ਼ ਹੈ ਤਾਂ ਰਹਿਣ ਦਿਓ। ਜੇਕਰ ਹਜੇ ਆਪਾਂ ਨੂੰ ਲੱਗਦਾ ਹੈਗਾ ਵੀ ਆਪਣੇ ਝੋਨੇ ਦੇ ਵਿੱਚ ਕੁਛ ਨਾ ਕੁਛ ਵੇਧ ਹੈ, ਸੁੰਡੀ ਹੈ ਜਾਂ ਨਸਾਰਾ ਪੰਜ ਸੱਤ ਪਰਸੈਂਟ ਕਰ ਲਿਆ, ਤਾਂ ਤੁਸੀਂ ਇਹ ਦੋ ਕੁ ਸਪਰੇਹਾਂ ਆਪਾਂ ਨੂੰ ਬਣਦੀਆਂ ਨੇ। ਇੱਕ ਤਾਂ ਚੰਗਾ ਫੰਗੀਸਾਈਡ ਪਾ ਦਿਓ, ਇੱਕ ਚੰਗੀ ਸੁੰਡੀ ਵਾਲੀ ਪਾ ਦਿਓ, ਤਾਂ ਕਿ ਹੋ ਸਕਦਾ ਵੀ ਇੱਕ ਸਪਰੇਅ ਨਾਲ ਹੀ ਆਪਣਾ ਝੋਨਾ ਗਾਹਾਂ ਪੱਕ ਜੇ। ਨਹੀਂ ਆਪਾਂ ਬਾਹਲੀਆਂ ਸਪਰੇਹਾਂ, ਜੇ ਸੱਤ ਅੱਠ ਸਪਰੇਹਾਂ ਰਲਾ ਕੇ ਕਰਦੇ ਹਾਂ, ਨਾਲੇ ਤਾਂ ਸਪਰੇਅ ਦਾ ਇੱਕ ਦੂਜੀ ਦਾ ਅਸਰ ਘੱਟ ਜਾਂਦਾ ਅਤੇ ਇੱਕ ਕੋਈ ਇੰਨਾ ਖਾਸ ਰਿਜ਼ਲਟ ਨਹੀਂ ਆਉਂਦਾ, ਕਿਉਂਕਿ ਪਹਿਲਾਂ ਜੇਕਰ ਬਿਮਾਰੀ ਹੈ ਹੀ ਨਹੀਂ ਤਾਂ ਆਪਾਂ ਉਹ ਵਾਧੂ ਪਾਈ ਜਾਈਏ, ਉਹਦਾ ਵੀ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ ਹੈ। ਸੋ ਬੇਨਤੀ ਹੈ ਪ੍ਰਵਾਨ ਕਰਨਾ, ਸਪਰੇਅ ਉਹੀ ਕਰੋ, ਚੰਗੀ ਤਰ੍ਹਾਂ ਵਾਹਣ ਦਾ ਨਿਰੀਖਣ ਕਰੋ। ਨਿਰੀਖਣ ਕਰਨ ਤੋਂ ਬਾਅਦ ਜਿਹੜੀ ਸਪਰੇਅ ਦੀ ਲੋੜ ਹੈ ਉਹੀ ਸਪਰੇਅ ਕੀਤੀ ਜਾਵੇ। ਸੋ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।